ਸਾਡਾ ਕੰਮ ਸੀਗਾ ਕਿ ਪੈਨਸ਼ਨਾਂ ਆਪਾਂ ਲਗਾਉਣੀਆਂ ਸੀਗੀਆਂ ਤੇ ਸਾਡੇ ਕੋਲ ਸਵੇਰ ਦੇ ਦੋ ਲਾਭਪਾਤਰੀ ਆਏ ਸੀ ਇੱਕ ਆਪਾਂ ਬੜਾ ਆਪਾਂ ਪੈਨਸ਼ਨ ਜਿਹੜੀ ਉਹ ਭਰ ਦਿੱਤਾ ਫਾਰਮ ਕੰਪਲੀਟ ਸੀਗਾ ਤੇ ਦੂਸਰੇ ਜਿਹੜੇ ਉਹਨਾਂ ਦੀ ਉਮਰ ਜਿਹੜੀ ਉਹ ਘੱਟ ਆ ਜਨਾ ਕਿ ਇਹ ਕੱਲ ਰਾਤੀ ਪਹਿਲੇ ਲਿਸਟਾਂ ਵੀ ਇਹਨਾਂ ਦੀਆਂ ਆਈਆਂ ਹੋਈਆਂ ਨੇ ਵੀ ਕਿੱਥੇ ਕਿੱਥੇ ਕੈਂਪ ਜਿਹੜੇ ਆ ਕਿਹੜੇ ਕਿਹੜੇ ਵਾਰਡ ਚ ਲੱਗਣਗੇ ਉਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਜ਼ਰੂਰੀ ਚਾਹੁੰਦਾ ਹਾਂ आथ, ना। ना कि ਜਿਹੜੇ ਵਾਰਡ ਆਂ ਆਮ ਆਦਮੀ ਪਾਰਟੀ ਤੋਂ ਅੱਲੇ ਵਿਧਾਨ ਸਭਾ ਲਕਸ਼ੇ ਵਿੱਚ ਜਿਹੜੇ ਜਿੱਤੇ ਸੀ ਉਹਨਾਂ ਦਾ ਨਾਮ ਬਿਲਕੁਲ ਵਿੱਚ ਨਹੀਂ ਹੈਗਾ ਜਿਸ ਵਿੱਚ ਜਿਹੜੇ ਵਾਰਡ ਜਿਨ੍ਹਾਂ ਦਾ ਨਾਮ ਨਹੀਂ ਹੈ ਉਹ ਇਸ ਤਰ੍ਹਾਂ ਵਾਰਡ ਨੰਬਰ 4 6 8 9 11 12 13 ਇੱਥੇ ਕੈਂਪਾਂ ਦੀ ਕੋ ਕੈਂਪਾਂ ਦਾ ਕੋਈ ਵੀ ਲੱਗਣ ਦਾ ਕੋਈ ਟਾਈਮ ਟੇਬਲ ਨਹੀਂ ਦੱਸਿਆ ਇਹਨਾਂ ਨੇ ਜਦਕਿ ਵਾਰਡ ਨੰਬਰ 2 'ਚ ਤਿੰਨ ਵਾਰੀ ਕੈਂਪ ਲਗਾ ਆ ਗਿਆ ਔਰ ਇਸ ਵਿੱਚ ਦੇਖਿਆ ਗਿਆ ਕਿ ਉੱਥੇ ਵੀ ਜਿਹੜਾ ਆ ਉਹਦੇ ਲਾਗੇ ਜਿਹੜਾ 5 7 3 ਇਹਨਾਂ ਦੇ ਵਿੱਚ 6 ਤੇ 10 ਦੇ ਵਿੱਚ ਜਿਹੜੇ ਉਹ ਜਿਹੜਾ ਕੈਂਪ ਲੱਗ ਰਿਹਾ ਮੇਰਾ ਨਾਂ ਰਣਜੀਤ ਕੌਰ ਸਪਰਵਾਈਜ਼ਰ ਤਾਰੀਵਾਲ ਤੋਂ ਸੀਡੀਪੀਓ ਦਫ਼ਤਰ ਤਾਰੀਵਾਲ ਤੋਂ ਸਾਡਾ ਕੰਮ ਸੀਗਾ ਕਿ ਪੈਨਸ਼ਨਾਂ ਆਪਾਂ ਲਗਾਉਣੀਆਂ ਸੀਗੀਆਂ ਤੇ ਸਾਡੇ ਕੋਲ ਸਵੇ ਦੇ ਦੋ ਲਾਪਤਰੀ ਆਏ ਸੀ ਇੱਕ ਆਪਾਂ ਬੜਾ ਆਪਾਂ ਪੈਨਸ਼ਨ ਜਿਹੜੀ ਉਹ ਭਰ ਦਿੱਤਾ ਫਾਰਮ ਕੰਪਲੀਟ ਸੀਗਾ ਤੇ ਦੂਸਰੇ ਜਿਹੜੇ ਉਹਨਾਂ ਦੀ ਉਮਰ ਜਿਹੜੀ ਉਹ ਘੱਟ ਸੀਗੀ। ਤਾਰੀ ਇਹ ਤਾਂ ਕੀ ਕਰਨ ਸਰ ਇਹ ਇੱਥੇ ਜਿਹੜੇ ਆ ਪਹਿਲਾਂ ਵੀ ਕੈਂਪ ਲੱਗੇ ਹੋਏ ਸੀ ਆਪਾਂ ਉਹਨਾਂ ਦੇ ਵਿੱਚ ਵੀ ਇਹ ਕਾਫੀ ਕੇਸ ਜਿਹੜੇ ਆ ਕਵਰ ਕਰ ਲਏ ਹੋਏ ਇਸ ਕਰਕੇ ਹੋ ਸਕਦਾ ਕਿ ਘੱਟ ਲੋਕ ਆਏ ਹੋਣ। ਮੈਂ ਬਲਾਕ ਪ੍ਰਧਾਨ ਤਾਰੀਵਾਲ ਤੋਂ ਆਮ ਆਦਮੀ ਪਾਰਟੀ ਜਰਮੇਸ਼ ਚੰਦ ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਕੱਲ ਰਾਤੀ ਪਹਿਲੇ ਨਿਸ਼ਟਾ ਵੀ ਇਹਨਾਂ ਦੀਆਂ ਆਈਆਂ ਹੋਈਆਂ ਨੇ ਵੀ ਕਿੱਥੇ ਕਿੱਥੇ ਕੈਂਪ ਜਿਹੜੇ ਆ ਕਿਹੜੇ ਕਿਹੜੇ ਵਾਰਡ 'ਚ ਲੱਗਣਗੇ। ਉਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਜ਼ਰੂਰੀ ਚਾਹੁੰਦਾ ਕਿ ਜਿਹੜੇ ਵਾਰਡ ਆ ਆਮ ਆਦਮੀ ਪਾਰਟੀ ਤੋਂ ਅੱਲੇ ਵਿਧਾਨ ਸਭਾ ਇਲੈਕਸ਼ਨ ਵਿੱਚ ਜਿਹੜੇ ਜਿੱਤੇ ਸੀ ਉਹਨਾਂ ਦਾ ਨਾਮ ਬਿਲਕੁਲ ਵਿੱਚ ਨਹੀਂ ਹੈਗਾ ਜਿਸ ਵਿੱਚ ਜਿਹੜੇ ਵਾਰਡ ਜਿਨ੍ਹਾਂ ਦਾ ਨਾਮ ਨਹੀਂ ਹੈ ਉਹ ਇਸ ਤਰ੍ਹਾਂ ਵਾਰਡ ਨੰਬਰ 4 6 8 9 11 12 13 ਇੱਥੇ ਕੈਂਪਾਂ ਦੀ ਕੈਂਪਾਂ ਦਾ ਕੋਈ ਵੀ ਲੱਗਣ ਦਾ ਕੋਈ ਟਾਈਮ ਟੇਬਲ ਨਹੀਂ ਨਾ ਦੱਸਿਆ ਇਹਨਾਂ ਨੇ ਜਦਕਿ ਵਾਰਡ ਨੰਬਰ 2 ਵਿੱਚ ਤਿੰਨ ਵਾਰੀ ਕੈਂਪ ਲਗਾ ਆ ਗਿਆ ਔਰ ਇਸ ਵਿੱਚ ਦੇਖਿਆ ਗਿਆ ਕਿ ਉੱਥੇ ਵੀ ਜਿਹੜਾ ਆ ਉਹਦੇ ਲਾਗੇ ਜਿਹੜਾ 5 7 3 ਇਨਾਂ ਦੇ ਵਿੱਚ ਤੇ 10 ਦੇ ਵਿੱਚ ਜਿਹੜਾ ਉਹ ਜਿਹੜਾ ਕੈਂਪ ਲੱਗ ਰਿਹਾ ਮੈਂ ਤਾਰੇ ਮਾਦੀ ਮਰਾਈਆ ਦੱਸਣਾ ਚਾਹੁੰਨਾ ਕਿ ਜੇ ਇਹ ਕੈਂਪ ਲੱਗ ਰਿਹਾ ਤੇ ਕੈਂਪ ਦੇ ਵਿੱਚ ਜਿਹੜਾ ਆ ਨਗਰ ਕੌਂਸਲ ਦੀ ਜ਼ਿੰਮੇਵਾਰੀ ਬੰਦੀ ਕਿ ਕੋਈ ਅਨਾਉਂਸਮੈਂਟ ਵਗੈਰਾ ਕਰਾ ਦਿੰਦੇ ਜਿਸ ਨਾਲ ਪਬਲਿਕ ਨੂੰ ਪਤਾ ਲੱਗਦਾ ਕਿ ਇਹ ਕੈਂਪ ਲੱਗ ਰਿਹਾ ਕਿਹੜੀ ਸਰਕਾਰ ਸਦਹਾ ਹੋ ਆ ਕਿ ਕਿ ਦੀ ਐਂਡੀਆ ਸਰਕਾਰ ਦਾ ਪਰਾਲਾ ਬਹੁਤ ਵਧੀਆ ਆ ਪਰ ਕੁਛ ਆਪਣੇ ਜਿਹੜੇ ਆ ਕੁਝ ਬੰਦੇ ਪ੍ਰਸ਼ਾਸਨਿਕ ਕਰਮਚਾਰੀ ਅਧਿਕਾਰੀ ਜਾਂ ਕੁਛ ਕਹਿ ਸਕਦੇ ਆ ਇਹ ਉਹਨਾਂ ਦੀ ਗਲਤੀ ਦੇ ਨਾਲ ਹੀ ਸਾਰਾ ਸਿਸਟਮ ਜਿਹੜਾ ਹੈ ਖਰਾਬ ਹੋ ਰਿਹਾ ਉਹ ਇਸ ਦਾ ਇਹੋ ਕਾਰਨ ਹੈ ਕਿ ਜਿਹੜੇ ਅਧਿਕਾਰੀ ਮੋਬਾਈਲ ਚਲਾ ਰਹੇ ਕਿਉਂਕਿ ਜਿਹੜੇ ਕੰਮ ਵਾਲੇ ਬੰਦੇ ਜਿਹੜੇ ਹਨ ਉਹ ਬਹੁਤ ਘੱਟ ਆ ਰਹੇ ਕਾਰਨ ਉਹਦਾ ਇਹ ਆ ਕਿ ਜੋ ਲੋਕਾਂ ਨੂੰ ਮਤਲਬ ਆਮ ਜਿਹੜੀਆਂ ਚੀਜ਼ਾਂ ਨਾ ਕਈਆਂ ਦੀ ਤਾਂ ਤਕਰੀਬਨ ਬਣੀਆਂ ਹੋਈਆਂ ਨੇ ਕੋਈ ਜਿਹੜਾ ਜਿਹੜਾ ਕੋਈ ਕੰਮ ਹੋਣ ਵਾਲਾ ਉਹ ਪਚੀਦਾ ਕੰਮ ਆ ਉਹ ਕੰਮ ਇੱਥੇ ਹੋਣ ਵਾਲੇ ਵੀ ਨਹੀਂ ਆ ਉਹ ਦਫ਼ਤਰਾਂ 'ਚ ਹੀ ਹੋਣੇ ਆ ਉਹ ਇਸ ਕਰਕੇ ਇੱਕ ਤੇ ਕਾਰਨ ਇਹ ਇੱਕ ਜ਼ਿਆਦਾ ਜਿਹੜਾ ਹੈ ਉਹ ਲੋਕਾਂ ਤੱਕ ਜਿਹੜੀ ਹੈ ਨਾ ਉਹ ਪਹੁੰਚ ਨਹੀਂ ਹੋ ਰਹੀ ਕਿ ਜਿਸ ਕਰਕੇ ਕਿ ਜਿਹੜਾ ਲੋਕਾਂ ਨੂੰ ਪਤਾ ਨਹੀਂ ਲੱਗਾ ਕਈਆਂ ਨੂੰ ਇੱਕ ਜਿਹੜੇ ਆ ਇਹ ਹੈਗੇ ਆ ਕੰਮ ਵਾਲੇ ਦੇਣੇ ਆ ਲੋਕੀ ਆਪਣੇ ਕੰਮਾਂ ਕਾਰਾਂ 'ਚ ਵਿਜੀ ਆ ਇਹ ਤਾਂ ਜਿਹੜਾ ਇੰਚਾਰਜ ਜਿਹਨੂੰ ਇਸ ਕੈਂਪ ਦਾ ਇੰਚਾਰਜ ਬਣਾਇਆ ਉਹਨਾਂ ਦਾ ਜ਼ਿੰਮੇਵਾਰੀ ਬੰਦੀ ਕਿ ਇਹ ਜਿਹੜੀ ਜਾਂ ਡੋਰ ਟੂ ਡੋਰ ਜਿੱਦਾਂ ਵੀ ਆ ਕੋਈ ਅਨਾਉਂਸਮੈਂਟ ਵਗੈਰਾ ਕੀਤੀ ਜਾਂਦੀ ਮੰਦਰ ਗੁਰਦੁਆਰੇ ਤੇ ਸਾਰੇ ਬੰਦੇ ਕਰਕੇ ਜਿਹੜਾ ਵੱਧ ਸਵੱਤ ਲੋਕਾਂ ਤੱਕ ਗੱਲ ਪਹੁੰਚਾਈ ਜਾਵੇ